ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਅਸੀਂ ਚਰਚਾ ਦੇ ਪ੍ਰੋਗਰਾਮ ਦੇ ਵਿੱਚ ਖਾਸ ਕਰਕੇ ਜ਼ਿਕਰ ਕਰਦੇ ਹਾਂ ਪੰਜਾਬ ਦੇ ਮੁੱਦਿਆਂ ਬਾਰੇ ਤੇ ਪੰਜਾਬ ਦੇ ਵਿੱਚ ਖਾਕੀ ਵਰਦੀ ਇੱਕ ਵਾਰ ਫਿਰ ਤੋਂ ਸ਼ਰਮਸਾਰ ਹੋਈ ਹੈ, ਕਿਉਂਕਿ ਖਾਕੀ ਵਰਦੀ ਜਦੋਂ ਕਿਸੇ ਪੁਲਿਸ ਅਫਸਰ ਦੇ ਪਾਈ ਹੁੰਦੀ ਹੈ ਤੇ ਇੱਕ ਵੱਡੇ ਅਹੁਦੇ ਤੇ ਹੁੰਦੇ ਨੇ, ਤੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਨਾਂ ਤੋਂ ਹੀ ਉਮੀਦ ਕਰਦੀ ਹੈ ਕਿ ਸਾਡੇ ਲਈ ਖੜੇ ਨੇ, ਸਾਡੀ ਸੁਰੱਖਿਆ ਦੇ ਲਈ ਖੜੇ ਨੇ।
ਜੀ। ਜੀ।
ਪਰ ਜਲੰਧਰ ਤੋਂ ਅਜਿਹੀ ਵੀਡੀਓ ਆਈ ਹੈ ਜਿਸ ਨੂੰ ਦੇਖ ਕੇ ਹਰ ਕੋਈ ਸ਼ਰਮਸਾਰ ਹੋ ਗਿਆ, ਕਿਉਂਕਿ ਉਸ ਪੁਲਿਸ ਮੁਲਾਜ਼ਮ ਨੇ ਸ਼ਰਾਬ ਪੀਤੀ ਹੋਈ ਹੈ। ਕਿਵੇਂ ਦੇਖਦੇ ਹੋ?
ਦੇਖੋ, ਕਾਨੂੰਨ ਵਿਵਸਥਾ ਨੂੰ ਲੈ ਕੇ ਆਪਾਂ ਪਹਿਲਾਂ ਹੀ ਚਿੰਤਤ ਰਹਿੰਦੇ ਆ ਕਿ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਉਹ ਦੇਰ ਰਾਤ ਹੁੰਦੀਆਂ ਜਾਂ ਤੜਕਸਾਰ ਹੁੰਦੀਆਂ ਨੇ, ਕੋਈ ਸੈਰ ਕਰਦਾ ਲੁੱਟਿਆ ਜਾਂਦਾ। ਦਿਨ ਬ ਦਿਨ ਪੰਜਾਬ ਆ ਜਿਹੜਾ ਬੜੀ ਮਾੜੀ ਹਾਲਾਤਾਂ ਦੇ ਵਿੱਚੋਂ ਲੰਘਦਾ ਹੋਇਆ ਨਜ਼ਰ ਆ ਰਿਹਾ।
ਜੀ। ਹੂੰ ਹੂੰ
ਦੇਖੋ, ਜਿਹੜੀ ਤੁਸੀਂ ਵਰਦੀ ਦੀ ਗੱਲ ਕੀਤੀ ਆ, ਇਹ ਵਰਦੀ ਕੋਈ ਆਮ ਵਰਦੀ ਨਹੀਂ ਹੁੰਦੀ। ਇਹਨੂੰ ਪਾਉਣ ਦੇ ਲਈ ਪੜ੍ਹਾਈਆਂ ਕਰਨੀਆਂ ਪੈਂਦੀਆਂ ਨੇ, ਆਪਣਾ ਫਿਜ਼ੀਕਲੀ ਫਿਟਨੈਸ ਦਾ ਟੈਸਟ ਦੇਣਾ ਪੈਂਦਾ, ਫਿਰ ਕਿਤੇ ਨਾ ਕਿਤੇ ਜਾ ਕੇ ਬੰਦਾ ਇਸ ਵਰਦੀ ਤੱਕ ਪਹੁੰਚਦਾ।
ਜੀ ਜੀ। ਹੂੰ
ਪਰ ਸ਼ਰਮ ਦੀ ਗੱਲ ਇਹ ਆ ਕਿ ਜਦੋਂ ਵਰਦੀ ਵਾਲੇ ਆਪਣੇ ਰਾਖੇ ਜਦੋਂ ਇਹ ਡਿਊਟੀ ਤੋਂ ਬਾਅਦ ਪੀ ਲੈਣ, ਦਾਰੂ ਓਵਰ ਹੋ ਜਾਣ, ਤਾਂ ਉਹਨਾਂ ਨੂੰ ਘਰੋਂ ਨਿਕਲਣਾ ਨਹੀਂ ਚਾਹੀਦਾ, ਜਾਂ ਜਿੱਥੇ ਵੀ ਉਹ ਖਾ ਪੀ ਲੈਂਦੇ ਨੇ ਵੀ ਉੱਥੇ ਬੈਠ ਜਾਣ।
ਹੂੰ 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 ਜੀ।
ਹੁਣ ਜਿਹੜੀ ਘਟਨਾ ਕੱਲ ਦੇਰ ਰਾਤ ਬੱਸ ਸਟੈਂਡ ਦੀ ਘਟਨਾ ਸਾਡੇ ਸਾਹਮਣੇ ਆਈ ਆ ਕਿ ਇੱਕ ASI ਸਾਹਿਬ ਨੇ ਮੋਢਿਆਂ ਤੇ ਸਟਾਰ ਲੱਗੇ ਹੋਏ ਨੇ ਕਿ ਉੱਥੇ ਦੋ ਪੱਤਰਕਾਰਾਂ ਨੇ ਵੀਡੀਓ ਬਣਾਈ ਆ, ਉਹਨਾਂ ਨੂੰ ਪੁੱਛਦੇ ਪਏ ਨੇ, ਸਾਹਿਬ ਜੀ ਕਿਵੇਂ ਹੋ, ਤੁਰ ਕੇ ਦਿਖਾਓ।
ਜੀ। ਹੂੰ ਹੂੰ ਜੀ।
ਦੇਖੋ, ਉਹਨਾਂ ਦੀ ਹਾਲਤ ਦੇਖ ਕੇ ਲੱਗਦਾ ਵੀ ਬੇਫਿਕਰੇ ਜਿਹੇ ਇਨਸਾਨ ਨੇ, ਵੀ ਉਹਨਾਂ ਦੇ ਅੱਗੇ ਪਿੱਛੇ ਕੋਈ ਲੱਗਦਾ ਹੀ ਨਹੀਂ ਵੀ ਕੋਈ ਹੈ ਜਾਂ ਨਹੀਂ ਹੈ।
ਹੂੰ
ਦੇਖੋ, ਇੰਨਾ ਨਸ਼ੇ 'ਚ ਧੁੱਤ ਸੀ, ਉਹਨਾਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਅੱਗੇ ਨੂੰ ਜਾਣਾ ਕਿ ਪਿੱਛੇ ਨੂੰ ਜਾਣਾ।
ਹੂੰ ਹੂੰ
ਵੀ ਇਦਾਂ ਦੀਆਂ ਜਿਹੜੀਆਂ ਵੀਡੀਓ ਆਉਂਦੀਆਂ ਨੇ, ਇਹ ਕਿਤੇ ਨਾ ਕਿਤੇ ਸਾਨੂੰ ਚਿੰਤਤ ਕਰਦੀਆਂ ਨੇ।
ਹੂੰ
ਬਈ ਮੰਨ ਲਓ ਵੀ ਉੱਥੇ ਕੋਈ ਨਾ ਕੋਈ ਘਟਨਾਵਾਂ ਹੋ ਜਾਂਦੀਆਂ, ਬੱਸ ਸਟੈਂਡ ਦੇ ਵਿੱਚ ਕੋਈ ਨਾ ਕੋਈ ਘਟਨਾ ਹੋ ਜਾਂਦੀ, ਵੀ ਤੁਸੀਂ ਡਿਊਟੀ ਅਫਸਰ ਹੋ, ਤੁਸੀਂ ਡਿਊਟੀ ਤੇ ਤੈਨਾਤ ਹੋ, ਪਰ ਜਦੋਂ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਸਾਡੇ ਮਨ ਨੂੰ ਬੜੀ ਠੇਸ ਪਹੁੰਚਦੀ ਆ ਕਿ ਇੱਕ ਜਿਹੜਾ ਮਾਂ ਦਾ ਪੁੱਤ ਆ, ਪੰਜਾਬ ਦਾ ਰਖਵਾਲਾ ਕਹਿ ਲਓ, ਵੀ ਸਾਰੀ ਬਾਗਡੋਰ ਇਹਨਾਂ ਦੇ ਹੱਥ 'ਚ ਹੁੰਦੀ ਆ, ਵੀ ਅਸੀਂ ਹਮੇਸ਼ਾ ਇਹਨਾਂ ਦੀ ਇੱਕ ਰਿਸਪੈਕਟ ਕਰਦੇ ਆ, ਪਰ ਜਦੋਂ ਇਦਾਂ ਦੇ ਕੁਝ ਮੁਲਾਜ਼ਮ ਇਦਾਂ ਦੀਆਂ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਨੇ, ਕਿਤੇ ਨਾ ਕਿਤੇ ਦਿਲਾਂ ਨੂੰ ਠੇਸ ਪਹੁੰਚਦੀ ਆ।
ਜੀ। ਹੂੰ ਜੀ। ਹੂੰ ਜੀ। ਹੂੰ ਹੂੰ ਸੋਖੀ ਸਰ, ਜਦੋਂ ਖਾਕੀ ਵਰਦੀ ਕਿਸੇ ਪੁਲਿਸ ਮੁਲਾਜ਼ਮ ਦੇ ਪਾਈ ਹੁੰਦੀ ਹੈ, ਮੋਢਿਆਂ ਤੇ ਇਕੱਲੇ ਸਟਾਰ ਨਹੀਂ ਹੁੰਦੇ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਜੀ। ਜੀ।
ਔਰ ਇਹ ਪਹਿਲੀ ਵੀਡੀਓ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਸੀ।
ਜੀ।
ਲੱਗਦਾ ਕਿ ਕੋਈ ਸਖਤ ਐਕਸ਼ਨ ਹੋਣਾ ਚਾਹੀਦਾ ਜਾਂ ਕੋਈ ਨਵੇਂ ਨਿਯਮ ਬਣਨੇ ਚਾਹੀਦੇ ਨੇ ਕਿ?
ਦੇਖੋ, ਐਕਸ਼ਨ ਤਾਂ ਆਪਾਂ ਹੁਣ ਕੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਵੀ ਗੱਲ ਰਾਈਟ ਹੁੰਦੀ ਹੈ ਵੀ ਦੇਖੋ ਅਸੀਂ 18-18 ਘੰਟੇ ਖੜੇ ਰਹਿੰਦੇ ਆ, ਜੇ ਅਸੀਂ ਦਾਰੂ ਪੀ ਲੈਂਦੇ ਆ ਪਰ ਦੇਖੋ, ਜਿਹੜੇ ਬੰਦਿਆਂ ਨੇ ਵੀਡੀਓ ਵੀ ਬਣਾਈ ਆ ਨਾ, ਉਹਨਾਂ ਨੂੰ ਘੱਟੋ ਘੱਟ ਇਹ ਦੇਖਣਾ ਚਾਹੀਦਾ ਸੀ, ਚਲੋ ਠੀਕ ਆ, ਉਹ ਬੰਦੇ ਨੇ ਪੀਤੀ ਹੋਈ ਸੀ, ਉਹ ਬੰਦੇ ਨੂੰ ਕਿਤੇ ਬਿਠਾ ਕੇ ਉਹਨੂੰ ਕਹਿ ਦਿੰਦੇ ਕਿ ਦੇਖੋ, ਹੁਣ ਤੁਹਾਨੂੰ ਅਸੀਂ ਛੱਡ ਦਿੰਨੇ ਆ, ਵੀ ਅਗਲੀ ਵਾਰੀ ਇੰਨੀ ਨਾ ਪੀਓ, ਵੀ ਤੁਹਾਡੇ ਘਰੇ ਅਸੀਂ ਫੋਨ ਕਰ ਦਿੰਨੇ ਆ।
ਹੂੰ
ਜੇ ਵੀਡੀਓ ਬਣਾ ਕੇ ਤੁਸੀਂ ਵਾਇਰਲ ਕਰਦੇ ਹੋ ਤਾਂ ਤੁਹਾਡਾ ਫਰਜ਼ ਵੀ ਬਣਦਾ ਸੀ ਕਿ ਉਸ ਮੁਲਾਜ਼ਮ ਨੂੰ ਉਹ ਹਾਲਤ 'ਚ ਛੱਡ ਕੇ ਨਾ ਆਉਂਦੀ।
ਜੀ ਬਿਲਕੁਲ। ਸੋ ਖਾਕੀ ਵਰਦੀ ਪਾ ਕੇ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਹੁੰਦਾ ਤੇ ਜਦੋਂ ਉਸ ਸ਼ਖਸ ਦੇ ਵੱਲੋਂ ਵੀਡੀਓ ਬਣਾ ਲਈ ਜਾਂਦੀ ਹੈ ਤੇ ਕਿਹਾ ਜਾਂਦਾ ਮੈਂ ਜ਼ਿਆਦਾ ਨਹੀਂ ਪੀਤੀ, ਮੈਂ ਸਿਰਫ ਅੱਧਾ ਪੈਗ ਲਗਾਇਆ। ਸੋ ਡਿਊਟੀ ਦੇ ਦੌਰਾਨ ਜਾਂ ਡਿਊਟੀ ਤੋਂ ਬਾਅਦ ਇਹ ਗੱਲ ਤਾਂ ਬਾਅਦ ਚ ਆਉਂਦੀ ਹੈ, ਪਰ ਜਦੋਂ ਖਾਕੀ ਵਰਦੀ ਪਾਈ ਹੋਵੇ, ਵੱਡੀ ਜ਼ਿੰਮੇਵਾਰੀ ਸੂਬੇ ਦੀ ਉਹਨਾਂ ਦੇ ਮੋਢਿਆਂ ਤੇ ਹੋਵੇ, ਫਿਰ ਇਸ ਤਰੀਕੇ ਦੇ ਨਾਲ ਸ਼ਰਾਬ 'ਚ ਧੁੱਤ ਹੁੰਦੇ ਨੇ ਪੁਲਿਸ ਮੁਲਾਜ਼ਮ ਤਾਂ ਲੋਕ ਨੇ ਜਿਹੜੇ ਉਹ ਸਵਾਲ ਚੱਕਦੇ ਨੇ। ਸੋ ਕਿ ਸਰ, ਜ਼ਿਕਰ ਕਰਾਂਗੇ ਰਿਸ਼ਤਿਆਂ ਬਾਰੇ। ਰਿਸ਼ਤੇ ਅੱਜਕੱਲ ਤਾਰ-ਤਾਰ ਹੁੰਦੇ ਨਜ਼ਰ ਆ ਰਹੇ, ਕਿਉਂਕਿ ਖੂਨ ਹੈ ਜਿਹੜਾ ਉਹ ਪਾਣੀ ਬਣ ਚੁੱਕਿਆ, ਇੱਕ ਦੂਜੇ ਨੂੰ ਲੈ ਕੇ ਹਮਦਰਦੀ, ਸਹਿਣਸ਼ੀਲਤਾ ਬਿਲਕੁਲ ਹੀ ਨਾ ਮਾਤਰ ਦੀ ਰਹਿ ਗਈ ਹੈ। ਔਰ ਇੱਕ ਕੇਸ ਆਇਆ ਜਦੋਂ ਭਰਾ ਨੇ ਆਪਣੀ ਹੀ ਭੈਣ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਕੀ ਪੂਰਾ ਮਾਮਲਾ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਮਾਮਲਾ ਜਿਹੜਾ ਇਹ ਰੋਹਤਕ ਦਾ ਮਾਮਲਾ, ਕਹਿੰਦੇ ਨੇ ਵੀ ਘਰ ਦੇ ਵਿੱਚ ਮਾਂ ਪਿਓ ਤੇ ਇੱਕ ਭੈਣ ਰਹਿੰਦੀ ਸੀ ਜਿਹਦਾ 4 ਸਾਲ ਪਹਿਲਾਂ ਵਿਆਹ ਕੀਤਾ ਸੀ ਚਾਮੀ ਚਾਮੀ। ਚਲੋ ਕਿਸੇ ਕਾਰਨਾਂ ਕਰਕੇ ਪਤੀ ਦੇ ਨਾਲ ਨਹੀਂ ਬਣੀ ਲੜਕੀ ਦੀ, ਉਹ ਆਪਣੇ ਇੱਧਰ ਘਰੇ ਆ ਕੇ ਰਹਿਣ ਲੱਗ ਜਾਂਦੀ ਆ ਤੇ ਉਹਨਾਂ ਦਾ ਜਿਹੜੇ ਫਾਦਰ ਸਾਹਿਬ ਹੁੰਦੇ ਆ ਜਾਂ ਘਰ ਦੇ ਹੁੰਦੇ ਆ, ਉਹਨਾਂ ਨੂੰ ਬਿਊਟੀ ਪਾਰਲਰ ਖੋਲ ਕੇ ਦਿੰਦੇ ਨੇ। ਦੇਖੋ, ਦੁਪਹਿਰ ਨੂੰ ਕੀ ਹੁੰਦਾ, ਭਰਾ ਵੱਡਾ ਹੁੰਦਾ, ਭਰਾ ਜਾਂਦਾ ਦੁਕਾਨ ਤੇ, ਗੱਲ ਇੰਨੀ ਕੁ ਵੱਧ ਜਾਂਦੀ ਆ ਕਿ ਭਰਾ ਗਲਾ ਵੱਢ ਦਿੰਦਾ। ਇਹਦੇ ਵਿੱਚ ਜਿਹੜੀ ਉੱਥੇ ਇੱਕ ਕੁੜੀ ਹੁੰਦੀ ਆ ਮੁਲਾਜ਼ਮ, ਜਿਹੜੀ ਕੰਮ ਸਿੱਖਦੀ ਹੁੰਦੀ ਆ ਤੇ ਉਹ ਬਚਾਉਣ ਦੀ ਕੋਸ਼ਿਸ਼ ਕਰਦੀ ਆ ਤੇ ਉਹਦੇ ਵੀ ਅਟੈਕ ਹੁੰਦਾ, ਉਹ ਤੇ ਵੀ ਸੱਟਾਂ ਵੱਜਦੀਆਂ ਨੇ। ਦੇਖੋ, ਕਿਤੇ ਨਾ ਕਿਤੇ ਜਿਹੜੀਆਂ ਇਹ ਘਟਨਾਵਾਂ ਨੇ, ਇਹ ਮਾਨਸਿਕ ਤੌਰ ਤੇ ਰੋਗੀ ਜਦੋਂ ਬੰਦਾ ਬਣ ਜਾਂਦਾ ਨਾ, ਇਹ ਉਦੋਂ ਬੰਦਾ ਇਹ ਘਟਨਾਵਾਂ ਨੂੰ ਅੰਜਾਮ ਦਿੰਦਾ। ਜਿੱਦਾਂ ਕਹਿ ਲਓ ਵੀ ਘਰ 'ਚ ਵਿਸ਼ਵਾਸ ਨਹੀਂ ਰਹਿਣਾ ਇੱਕ ਦੂਜੇ ਤੇ, ਜਾਂ ਕਰੈਕਟਰ ਨੂੰ ਲੈ ਕੇ ਸ਼ੱਕ ਸੀ ਜਾਂ ਕੁਝ ਵੀ ਸੀ, ਪਰ ਇੱਕ ਭਰਾ ਵੱਲੋਂ ਆਪਣੀ ਭੈਣ ਨੂੰ ਮਾਰ ਦੇਣਾ ਬਹੁਤ ਜ਼ਿਆਦਾ ਗਲਤ ਗੱਲ ਹੁੰਦੀ ਆ, ਵੀ ਕਿਤੇ ਨਾ ਕਿਤੇ ਸੰਸਾਰ ਦੇ ਵਿੱਚ ਉਹ ਬੰਦਾ ਮੂੰਹ ਨਹੀਂ ਦਿਖਾ ਸਕਦਾ।
ਜੀ। ਸੋ ਕਾਰਨ ਕੀ ਹੈ, ਰਿਸ਼ਤੇ ਨੇ ਜਿਹੜੇ ਕਿਉਂ ਤਾਰ-ਤਾਰ ਹੋ ਰਹੇ ਨੇ? ਕਮੀ ਪਰਵਰਿਸ਼ ਰਹਿ ਗਈ ਹੈ ਜਾਂ ਫਿਰ ਮਾਹੌਲ ਉਸ ਅਕੋਰਡਿੰਗ ਬਣ ਗਿਆ?
ਦੇਖੋ, ਫਿਲਮ, ਵੈਬ ਸੀਰੀਜ਼, ਇੰਨੀਆਂ ਘਟਨਾਵਾਂ ਹੁੰਦੀਆਂ ਨੇ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਦੇਖ ਕੇ ਹੁੰਦੀਆਂ ਨੇ। ਕੋਈ ਸੀਰੀਜ਼ ਦੇਖ ਲੈਣੀ, ਉਹਦੇ ਵਿੱਚ ਦੇਖਣਾ ਵੀ ਆਹ ਚੀਜ਼ ਇਦਾਂ, ਉਹ ਦਿਮਾਗ ਨੂੰ ਫਿਰ ਉਹ ਚਲਾਈ ਜਾਣਾ ਵੀ ਨਹੀਂ ਵੀ ਆਹ ਚੀਜ਼ ਇਦਾਂ ਵੀ ਹੋ ਸਕਦੀ ਆ, ਇਦਾਂ ਵੀ ਹੋ ਸਕਦੀ ਆ।
ਵੀ ਜਿਹੜਾ ਵਿਹਲਾ ਦਿਮਾਗ ਹੁੰਦਾ, ਉਹ ਕਿਤੇ ਨਾ ਕਿਤੇ ਗਲਤ ਪਾਸੇ ਨੂੰ ਚਲੇ ਜਾਂਦਾ।
ਜੀ ਬਿਲਕੁਲ। ਸੋ ਸਿਆਣਿਆਂ ਨੇ ਬਹੁਤ ਸੋਹਣੀ ਜਿਹੀ ਗੱਲ ਕਹੀ ਹੈ, ਕਹਿੰਦੇ ਵਿਹਲਾ ਮਨ ਹਮੇਸ਼ਾ ਹੀ ਸ਼ੈਤਾਨ ਦਾ ਘਰ ਹੁੰਦਾ ਹੈ। ਆਪਣੇ ਆਪ ਨੂੰ ਬਿਜ਼ੀ ਰੱਖੋ ਤੇ ਪਰਿਵਾਰ ਦੇ ਵਿੱਚ ਜੋ ਸਾਡੇ ਪਰਿਵਾਰਿਕ ਮੈਂਬਰ ਹੁੰਦੇ ਨੇ, ਖਾਸ ਕਰਕੇ ਰਿਸ਼ਤੇ ਮਾਤਾ ਪਿਤਾ, ਭੈਣ ਭਰਾ ਬੜੇ ਅਨਮੋਲ ਰਿਸ਼ਤੇ ਹੁੰਦੇ ਆ ਔਰ ਇਹਨਾਂ ਨੂੰ ਜੋੜ ਕੇ ਬਣਾਈ ਰੱਖਣਾ ਬਹੁਤ ਹੀ ਲਾਜ਼ਮੀ ਹੁੰਦਾ ਹੈ। ਸੋ ਕਿ ਸਰ, ਹੁਣ ਜ਼ਿਕਰ ਕਰਾਂਗੇ ਸਾਈਬਰ ਕ੍ਰਾਈਮ ਬਾਰੇ। ਸਾਈਬਰ ਠੱਗੀ ਕੀਤੀ ਜਾਂਦੀ ਹੈ, ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਔਰ ਖਾਸ ਕਰਕੇ ਬਜ਼ੁਰਗਾਂ ਨੂੰ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ WhatsApp ਤੇ ਕਿਹੜੀ ਚੀਜ਼ ਦੇ ਉੱਤੇ ਕਲਿੱਕ ਕਰਨਾ ਔਰ ਕਿਹੜੀ ਚੀਜ਼ ਤੋਂ ਗੁਰੇਜ਼ ਕਰਨਾ। ਅਸੀਂ ਆਪਣੇ ਦਰਸ਼ਕਾਂ ਨੂੰ ਇਸ ਬਾਰੇ ਜ਼ਰੂਰ ਦੱਸਾਂਗੇ ਕਿ ਜੇਕਰ ਤੁਸੀਂ ਵੀ WhatsApp ਦੀ ਵਰਤੋਂ ਕਰਦੇ ਹੋ, ਕਿਸੇ ਵੀ ਅਨਨੋਨ ਨੰਬਰ ਤੋਂ ਤੁਹਾਨੂੰ ਮੈਸੇਜ ਆਉਂਦਾ, ਕੋਈ ਲਿੰਕ ਆਉਂਦਾ ਹੈ, ਤੁਸੀਂ ਉਸ ਉੱਪਰ ਕਲਿੱਕ ਨਹੀਂ ਕਰਨਾ। ਅਗਰ ਤੁਸੀਂ ਕਲਿੱਕ ਕਰਦੇ ਹੋ ਤਾਂ ਕਿੰਨਾ ਵੱਡਾ ਤੁਹਾਡੇ ਨਾਲ ਧੋਖਾਧੜੀ ਦਾ ਤੁਸੀਂ ਸ਼ਿਕਾਰ ਹੋ ਸਕਦੇ ਹੋ। ਸਾਡੇ ਦਰਸ਼ਕਾਂ ਨੂੰ ਇਸ ਬਾਰੇ ਜ਼ਰੂਰ।
ਦੇਖੋ, ਜਿਹੜੀ ਇਹ ਘਟਨਾ ਆਈ ਆ, ਇਹ ਮੋਗੇ ਜ਼ਿਲ੍ਹੇ ਦੀ ਘਟਨਾ। ਇਹਦੇ ਵਿੱਚ ਕੀ ਹੁੰਦਾ, ਇੱਕ ਰਿਟਾਇਰਡ ਬੈਂਕ ਮੁਲਾਜ਼ਮ ਸਾਹਿਬ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਕਰਦੇ ਨੇ, ਪੈਸਾ ਇਕੱਠਾ ਕਰਦੇ ਨੇ ਆਪਣੇ ਬੁਢਾਪੇ ਦੇ ਲਈ, ਘਰੇ ਬੈਠੇ ਹੁੰਦੇ ਨੇ, ਟੀਵੀ ਵਗੈਰਾ ਦੇਖਦੇ ਨੇ, ਆਪਣੀ ਨਾਰਮਲ ਜ਼ਿੰਦਗੀ ਜੀ ਰਹੇ ਹੁੰਦੇ ਨੇ। ਦੇਖੋ, ਇੱਕ ਜਾਅਲੀ ਕਸਟਮਰ ਅਧਿਕਾਰੀ ਵੱਲੋਂ ਇਹਨਾਂ ਨੂੰ ਫੋਨ ਆਉਂਦਾ ਕਿ ਤੁਹਾਡਾ ਇੱਕ ਪਾਰਸਲ ਆਇਆ ਜੀ, ਵੀ ਇਹ ਪਾਰਸਲ 'ਚ ਇੰਨੇ ਪੈਸੇ ਹੈਗੇ ਨੇ, ਤੁਸੀਂ ਜੇ ਇੰਨੇ ਪੈਸੇ ਲੈਣਾ ਚਾਹੁੰਦੇ ਹੋ। ਬਈ ਕਿਤੇ ਨਾ ਕਿਤੇ ਲਾਲਚ ਮਾਰ ਜਾਂਦਾ, ਵੀ ਉਹ ਕਹਿੰਦੇ ਨੇ ਵੀ ਦੇਖੋ, 50 ਲੱਖ ਰੁਪਈਆ ਤੁਹਾਡਾ ਨਿਕਲਿਆ, ਵੀ ਤੁਸੀਂ ਕੋਈ ਲੋਟਰੀ ਪਾਈ ਹੈ, ਤੁਹਾਡਾ ਪਾਰਸਲ ਸਾਡੇ ਕੋਲੇ ਆਇਆ ਵਾ, ਵੀ ਤੁਸੀਂ ਇਹਨੂੰ ਜੇ ਹਾਸਲ ਕਰਨਾ ਚਾਹੁੰਦੇ ਹੋ ਤਾਂ 25,000 ਰੁਪਈਆ ਪਾ ਦਿਓ। ਉਹ 25 25 ਕਰਦੇ ਕਰਦੇ ਲਾ ਲਓ ਅਗਸਤ 2024 ਚ ਪਹਿਲੀ ਵਾਰੀ ਫੋਨ ਆਉਂਦਾ, ਕਹਿ ਲਓ ਵੀ ਲਾਲਚ ਮਾਰ ਗਿਆ, ਵੀ ਉਦੋਂ ਉਹਨਾਂ ਨੇ 25 30,000 ਰੁਪਈਆ ਪਾਤਾ। ਫਿਰ ਉਹਨਾਂ ਨੂੰ ਵੀਡੀਓ ਕਾਲ ਤੇ ਡਰਾਇਆ ਧਮਕਾਇਆ ਜਾਂਦਾ। ਇਦਾਂ ਕਰਦੇ ਕਰਦੇ ਹੁਣ ਤੱਕ ਉਹਨਾਂ ਨੇ 43 ਲੱਖ ਰੁਪਈਆ ਜਿਹੜਾ ਉਹ ਖਾਤਿਆਂ 'ਚ ਪਾਤਾ। 17 ਅਲੱਗ-ਅਲੱਗ ਖਾਤਿਆਂ ਤੋਂ ਉਹਨਾਂ ਨੂੰ ਡਰਾਵਾ ਦੇ ਕੇ ਪੈਸੇ ਪਵਾ ਲਏ ਗਏ। ਦੇਖੋ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਧੋਖਾ ਹੋਈ ਜਾ ਰਿਹਾ, ਉਹ ਪੁਲਿਸ ਕੋਲੇ ਜਾਂਦੇ ਨੇ, ਬਹੁਤ ਲੇਟ ਹੋ ਜਾਂਦਾ ਤਦ ਤੱਕ, ਕਿਉਂਕਿ 43 ਲੱਖ ਰੁਪਈਆ ਥੋੜਾ ਨਹੀਂ ਹੁੰਦਾ। 43 ਲੱਖ ਦੇ ਵਿੱਚ ਤੁਸੀਂ ਲਾ ਲਓ ਵੀ ਬੁਢਾਪਾ ਤਾਂ ਨਿਕਲ ਹੀ ਜਾਣਾ ਤੇ ਜਿਹੜੇ ਬੱਚੇ ਹੁੰਦੇ ਨੇ, ਬੱਚਿਆਂ ਦੀ ਜ਼ਿੰਦਗੀ ਵੀ ਸਵਰ ਜਾਣੀ ਹੁੰਦੀ ਆ। ਪੁਲਿਸ ਦੇ ਕੋਲ ਜਾਣ ਤੋਂ ਬਾਅਦ ਫਿਰ ਉਹ ਬੈਂਕ ਮੁਲਾਜ਼ਮ ਕੋਲੇ ਜਾਂਦੇ ਨੇ, ਬੈਂਕ ਅਫਸਰ ਨਾਲ ਗੱਲ ਕਰਦੇ ਨੇ ਕਿ ਜੀ ਮੇਰੇ ਨਾਲ ਆਹ ਚੀਜ਼ ਹੋ ਰਹੀ ਆ, ਵੀ ਮੈਂ ਤੁਹਾਨੂੰ ਐਪਲੀਕੇਸ਼ਨ ਦੇ ਕੇ ਜਾਣਾ, ਵੀ ਤੁਸੀਂ ਇਹਨੂੰ ਬੰਦ ਕਿਉਂ ਨਹੀਂ ਕਰ ਰਹੇ? ਦੇਖੋ, ਉਹਨਾਂ ਦਾ ਵੀ ਕਹਿਣਾ ਹੁੰਦਾ ਕਿ ਦੇਖੋ, ਤੁਹਾਡੇ ਸਾਈਨ ਵਗੈਰਾ ਚਾਹੀਦੇ ਹੁੰਦੇ ਸੀ, ਵੀ ਤੁਸੀਂ ਇੱਥੇ ਆਉਂਦੇ ਸੀ, ਚਲੇ ਜਾਂਦੇ ਸੀ ਕਹਿ ਕੇ ਵਰਬਲੀ, ਵੀ ਤੁਸੀਂ ਕੋਈ ਸਾਨੂੰ ਲਿਖਤੀ ਕਹਿ ਕੇ ਨਹੀਂ ਗਏ। ਹੁਣ ਕਿਤੇ ਨਾ ਕਿਤੇ ਜਿਹੜਾ ਇਹ ਰਿਟਾਇਰਡ ਕਰਮਚਾਰੀ ਆ, ਇਹ ਕਿਤੇ ਨਾ ਕਿਤੇ ਬੈਂਕ ਵਾਲਿਆਂ ਨੂੰ ਵੀ ਵਿੱਚ ਦੋਸ਼ੀ ਠਹਿਰਾ ਰਹੇ ਨੇ ਕਿ ਦੇਖੋ, ਇਹ ਕਿਤੇ ਰਲੇ ਮਿਲੇ ਹੋਏ ਨੇ, ਵੀ ਜਿਹੜਾ ਮੇਰੇ ਨਾਲ ਜਾਅਲੀ ਕਸਟਮਰ ਅਧਿਕਾਰੀ ਆ, ਉਹ ਕਿਤੇ ਨਾ ਕਿਤੇ ਬੈਂਕ ਦਾ ਬੰਦਾ ਨਾ ਹੋਵੇ, ਵੀ ਜਿਹਨੂੰ ਇਹ ਪਤਾ ਹੋਵੇ ਕਿ ਮੇਰੇ ਅਕਾਊਂਟ ਦੇ ਵਿੱਚ 60 ਤੋਂ 65 ਲੱਖ ਰੁਪਈਆ ਪਿਆ ਵਾ, ਵੀ ਮੈਂ ਇਹਨਾਂ ਤੋਂ 40 45 ਲੱਖ ਰੁਪਈਆ ਜਿੰਨਾ ਹੋ ਸਕੇ ਵੀ ਮੈਂ ਇਹਨਾਂ ਤੋਂ ਖੋਹ ਲਵਾਂ ਜਾਂ ਮੈਂ ਇਹਨਾਂ ਤੋਂ OTP ਰਾਹੀਂ ਠੱਗੀ ਮਾਰ ਲਵਾਂ। ਵੀ ਦੇਖੋ, ਅਸੀਂ ਹਮੇਸ਼ਾ ਆਪਣੇ ਬਜ਼ੁਰਗਾਂ ਨੂੰ ਜਾਂ ਨੌਜਵਾਨ ਪੀੜ੍ਹੀ ਨੂੰ ਅਸੀਂ ਹਮੇਸ਼ਾ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਦੋਂ ਵੀ ਤੁਹਾਨੂੰ ਕੋਈ ਬੈਂਕ ਰਾਹੀਂ ਮੈਸੇਜ ਆਉਂਦਾ ਕਿ ਅਸੀਂ ਇੱਥੋਂ ਬੋਲਦੇ ਹਾਂ, ਆਪਣਾ ਆਧਾਰ ਕਾਰਡ ਵੈਰੀਫਾਈ ਕਰਾ ਲਓ, ਉਹ ਕਦੇ ਵੀ OTP ਨਾ ਦੇਣ, ਨਾ ਉਹ ਲਿੰਕ ਖੋਲ ਕੇ ਦੇਖਣ, ਨਾ ਉਹ ਕੋਈ ਫੋਨ ਚੱਕ ਕੇ ਇਹ ਕਹਿਣ। ਦੇਖੋ, ਜਦੋਂ ਵੀ ਬੈਂਕ ਨੇ ਆ ਚੀਜ਼ਾਂ ਮੰਗਣੀਆਂ ਨੇ ਤੇ ਬੈਂਕ ਨੇ ਫੋਨ ਕਰਕੇ ਨਹੀਂ ਮੰਗਣੀਆਂ। ਜਦੋਂ ਤੁਸੀਂ ਜਾਣਾ ਬੈਂਕ 'ਚ, ਉਦੋਂ ਉਹਨਾਂ ਨੇ ਤੁਹਾਨੂੰ ਵਰਬਲੀ ਕਹਿ ਦੇਣਾ ਕਿ ਦੇਖੋ ਜੀ, ਆ ਤੁਸੀਂ ਆਧਾਰ ਕਾਰਡ ਲਿਆਓ, ਵੀ ਇੱਥੇ ਤੁਸੀਂ ਅੰਗੂਠਾ ਲਾ ਦਿਓ, ਵੀ ਅਪਡੇਟ ਹੋ ਜਾਊਗਾ। ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਜਿਹੜੇ ਬੰਦੇ ਹੁੰਦੇ ਨੇ, ਉਹ ਠੱਗ ਜਿਹੜੇ ਸਾਈਬਰ ਹੁੰਦੇ ਨੇ, ਉਹ ਬੜੇ ਤਕੜੇ ਹੁੰਦੇ ਨੇ। ਉਹਨਾਂ ਨੇ ਡਾਟਾ ਕੱਢ ਲੈਣਾ, ਇੱਕ OTP ਦੇ ਨਾਲ ਤੁਹਾਡੀ ਸਾਰੀ ਜਿਹੜੀ ਪੂੰਜੀ ਤੁਸੀਂ ਜੋੜੀ ਹੁੰਦੀ ਆ, ਮਿਹਨਤ ਦੀ ਕਮਾਈ, ਉਹ ਸਾਰੀ ਉੱਡ ਜਾਣੀ ਆ।
ਜੀ ਬਿਲਕੁਲ। ਸੋ ਅੱਜ ਕੱਲ ਜਿਹੜੇ ਸਕੈਮ ਹੁੰਦੇ ਨੇ, ਸਾਈਬਰ ਕ੍ਰਾਈਮ ਹੁੰਦੇ ਨੇ, ਉਹ ਖਾਸ ਕਰਕੇ WhatsApp ਦੇ ਜ਼ਰੀਏ ਹੁੰਦੇ ਨੇ। ਸੋ ਆਮ ਤੌਰ ਤੇ ਜਦੋਂ ਅਸੀਂ ਵੀ WhatsApp use ਕਰਦੇ ਹਾਂ, ਸਾਨੂੰ ਅਨਨੋਨ ਨੰਬਰ ਤੋਂ ਇੱਕ ਮੈਸੇਜ ਆਉਂਦਾ ਹੈ ਕਿ ਜੇਕਰ ਤੁਸੀਂ ਵੀ ਇੰਨੇ ਪੈਸੇ ਕਢਵਾਉਣਾ ਚਾਹੁੰਦੇ ਹੋ ਤੇ ਇੱਕ OTP ਆਏਗਾ। ਪਰ ਬਹੁਤ ਸਾਰੇ ਲੋਕ ਨੇ ਜਿਹੜੇ ਗਲਤ ਫਹਿਮੀ ਦੇ ਵਿੱਚ ਆ ਕੇ OTP ਦੇ ਦਿੰਦੇ ਨੇ ਤੇ ਉਹ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਖਬਰ ਸਿਰਫ ਤੇ ਸਿਰਫ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਸਾਵਧਾਨ ਰਹੋ, ਸੁਚੇਤ ਰਹੋ ਤੇ ਸਤਰਕ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।